ਮੈਂ ਨੰਬਰ ਦੇ ਦੂੰਗੀ ਮੈਂ ਦੇਖਿਆ ਤੇਰਾ ਸਾਰਾ ਕੁਝ ਫਾਲੋ ਕਰ ਲੋ ਫਾਲੋ ਕਰ ਲੋ ਫਟਾਫਟ ਕਰ ਲੋ ਫਾਲੋ ਇਹਨੂੰ ਸ਼੍ਰੀ ਦੇਵੀ ਨੂੰ ਜਿੱਥੋਂ ਤੱਕ ਤੇਰਾ ਜੀ ਕਰਦਾ ਜਿਹਦੇ ਕੋਲੋਂ ਤੇਰਾ ਦਿਲ ਕਰਦਾ ਫੋਨ ਕਰਵਾਉ ਉਹਨੂੰ ਕਰਵਾ ਦੇ ਮੈਨੂੰ ਤੁਹਾਨੂੰ ਸਿਕਿਉਰਿਟੀ ਚਾਹੀਦੀ ਐ ਥੋੜੇ ਬਾਰੀਆਂ ਦੇ ਮੈਨੂੰ ਪਤਾ ਸਵਾਦ ਵੀ ਬਹੁਤ ਉੱਚੇ ਤਾਂ ਤੱਕ ਹੁੰਦੇ ਜਿਹੜੇ ਮਾਫੀਆ ਮੰਗੇ ਕਹਤਾ ਨਾ ਵੀ ਅਸੀਂ ਪਿਛਲੀਆਂ ਵੀਡੀਓ ਡਿਲੀਟ ਨਵੀਂ ਕਾਰਵਾਈ ਇਹੋ ਜੀ ਕਰਤੂਤ ਅਸੀਂ ਨਹੀਂ ਕਰਾਂਗੇ ਤੇ ਇਹ ਪੰਜਾਬ ਦੀ ਧਰਤੀ ਤੇ ਵੀ ਬਸ ਧਿਆਨ ਰੱਖੀ ਕਦੇ ਬਰਬਾਦ ਵੀ ਨਹੀਂ ਹੋਣਾ ਕਦੇ ਨਾ ਕਦੇ ਕੋਈ ਜਿਹੜਾ ਨਾ ਉਹ ਇਹਨਾਂ ਇਹਨਾਂ ਚੀਜ਼ਾਂ ਨੂੰ ਠੱਲ ਪਾਉਣ ਵਾਲਾ ਪੈ ਇਹ ਤਾਂ ਵੀ ਲੋਕ ਚੱਲੇ ਜਾਂਦਾ ਵੀਰ ਨੋਰਮਲ ਵੀਡੀਓ ਕੋਈ ਖਾਸ ਹੈ ਨਹੀਂ ਲੋਕਾਂ ਦੇ ਧੀਆਂ ਪੁੱਤ ਖਰਾਬ ਨਾ ਕਰੋ ਬੀਬਾ ਜੀ ਪੰਜਾਬ ਦਾ ਬੇੜਾ ਕਰਕ ਨਾ ਕਰੋ ਮੈਂ ਅਫਸਰ ਹੋ ਕੇ ਤੇਰੇ ਮੂਰੇ ਹੱਥ ਜੋੜਦਾ ਹਾਂ ਲੱਗ ਕੇ ਤੇਰੀ ਔਕਾਤ ਨਹੀਂ ਮੈਂ ਤੇਰੇ ਮੂਰੇ ਹੱਥ ਜੋੜਾਂ ਪਰ ਮੈਂ ਪੰਜਾਬ ਦੇ ਉਹਨਾਂ ਬੱਚਿਆਂ ਦੀ ਖਾਤਰ ਆਉਣ ਵਾਲੀਆਂ ਨਸਲਾਂ ਦੀ ਖਾਤਰ ਪੰਜਾਬ ਦੀ ਖਾਤਰ ਪੰਜਾਬੀਅਤ ਦੀ ਖਾਤਰ ਮੈਂ ਫਿਰ ਵੀ ਤੇਰੇ ਮੂਰੇ ਨਾ ਚਾਹੁੰਦਾ ਹਾਂ ਤੇਰੇ ਮੂਰੇ ਹੱਥ ਜੋੜਦਾ ਬਖਸ਼ੋ ਪੰਜਾਬ ਨੂੰ ਤੁਸੀਂ ਇੰਨਾ ਘਰ ਰੋਕਾਂਗੇ ਅਸੀਂ ਸਾਡੇ ਵਸ ਦਾ ਰੋਗ ਨਹੀਂ ਬੀਬਾ ਇਹ ਇੱਕ ਵਾਰੀ ਖਵਾ ਲਓ 2 ਵਾਰੀ ਖਵਾਲਾ 100 ਵਾਰੀ ਖਵਾਲਾ 1000 ਵਾਰੀ ਖਵਾਲਾ 50000 ਵਾਰੀ ਖਵਾਲਾ ਕੋਈ ਸਿਕਿਉਰਿਟੀ ਨਹੀਂ ਦੇਣ ਵਾਸਤੇ ਮਾਰ ਮੇਸ਼ਕ ਸ਼ਾਮ ਤੱਕ ਬੈਠੇ ਰਹੇ ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ ਮੇਰੇ ਵੱਲੋਂ ਥਾਣੇ ਤੋਂ ਬਾਹਰ ਨਿਕਲਦਿਆਂ ਤੈਨੂੰ ਕੋਈ ਖਤਮ ਕਰ ਦੇ ਮੈਨੂੰ ਕੋਈ ਟੈਨਸ਼ਨ ਨਹੀਂ ਉਸ ਗੱਲ ਦੀ ਜਿੱਥੇ ਸਾਡੀਆਂ ਸਿਕਿਉਰਟੀਆਂ ਦੇਣੀਆਂ ਬਣਦੀਆਂ ਜਿੱਥੇ ਸਾਨੂੰ ਲੱਗੂਗਾ ਕਿ ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਝ ਕੀਤਾ ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ ਇਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ ਉਥੇ ਸਿਕਿਉਰਟੀਆਂ ਦੇ ਦੇਂਗੇ ਉਥੇ ਅਸੀਂ ਆਪਣੀ ਜਾਨ ਵੀ ਲਾ ਦੇਵਾਂਗੇ ਬਾਹਰ ਬੈਠਾ ਕੋਈ ਹਾਂਜੀ ਸਰ ਤੜਕੇ ਦੀ ਗੱਡੀ ਜਾਈ ਹੋਈ ਹੈ ਜੀ ਹਾਂ ਸਵੇਰ ਦੀ ਜੀ ਸਵੇਰ ਦੀ ਹਾਂਜੀ ਸਵੇਰ ਦੀ ਆਈ ਹੋਈ ਹੈ ਜੀ ਐਡੀ ਕਿ ਮਜਬੂਰੀ ਹੋ ਗਈ ਸਰ ਸੰਤਰੀ ਨੇ ਦੱਸਿਆ ਉਹ ਰੋਈ ਜਾਂਦੀ ਹੈ ਜੀ ਸਵੇਰ ਦੀ ਤੇ ਗੱਡੀ ਵੀ ਮਹਿੰਗੀ ਹੈ ਜੀ ਉਹਦੇ ਕੋਲੇ ਜੀ ਗੱਡੀ ਮਹਿੰਗੀ ਹੈ ਫਿਰ ਵੀ ਰੋਈ ਜਾਂਦੀ ਹੈ ਹਾਂਜੀ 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 ਸਵੇਰ ਦੀ ਲੋਕਾਂ ਦਾ ਤਾਂ ਮੰਨਣਾ ਇਹ ਹੈ ਵੀ ਜਿਹਦੇ ਕੋਲ ਕੁਝ ਹੈ ਨਹੀਂ ਹੋਰ ਹੁੰਦਾ ਵੱਡੀਆਂ ਗੱਡੀਆਂ ਵਾਲੇ ਵੀ ਰੋਂਦੇ ਜਨਾਬ ਉਹਨਾਂ ਤਾਂ ਪਤਾ ਲੱਗੂਗਾ ਜੀ ਜਦੋਂ ਆਏ ਤੁਹਾਡੇ ਕੋਲ ਜ਼ਰੂਰੀ ਜਿਹੜੇ ਪੈਸੇ ਸਭ ਕੁਝ ਹੁੰਦਾ ਹੈ ਜੇ ਵੱਡੀਆਂ ਗੱਡੀਆਂ ਵਾਲੇ ਵੀ ਰੋਂਦੇ ਫਿਰਦੇ ਆਂ ਕੀ ਪਤਾ ਕਿੰਨੀ ਕੁ ਦੁਖੀ ਹੋਊਗੀ ਪੁਲਾਹ ਰਾਮ ਸੇ ਮੇਰੇ ਕੋਲ ਠੀਕ ਹੈ ਸਰ ਆਗੇ ਜਨਾਬ ਸਾਸ਼ਿਕਾ ਅਜੂ ਬੀਬਾ ਬੈਠਾ ਚੁੰਨੀ ਦਾ ਭਾਰ ਲੱਗਦਾ ਵੀਰ ਜੀ ਵਿੱਚ ਪਰਸ ਦੇ ਹੈ ਪਰਸ ਦੇ ਵਿੱਚ ਪਰਸ ਦੇ ਵਿੱਚ ਹਾਂ ਜੀ ਇਹ ਪਰਸ ਪਾਉਣ ਵੇਲੇ ਕਿ ਸ਼ਰਤਾਂ ਲੈਣ ਵਾਸਤੇ ਚੁੰਨੀ ਬੀਬਾ ਬਸ ਵੀਰ ਜੀ ਮੇਰਾ ਦਿਮਾਗ ਨਹੀਂ ਕੰਮ ਕਰਦਾ ਦਿਮਾਗ ਪਰਸ ਪਾਉਣ ਵਾਰੀ ਕਿਵੇਂ ਕੰਮ ਕਰਦਾ ਪਹਿਲਾਂ ਸ਼ਰਤਾਂ ਲੋ ਚੁੰਨੀ ਕੱਢ ਕੇ ਤੇ ਨੂੰ ਸਿਰ ਤੇ ਲਓ ਜਨ ਜਰ ਮੇਰੇ ਸਾਹਮਣੇ ਬੈਠ ਜਾ ਨੂੰ ਸਿਰ ਤੇ ਲਓ ਇਹ ਸਾਡੀ ਪੰਜਾਬੀਅਤ ਹੈ ਰੋਕ ਰਿਹਾ ਹਾਂ ਵੀਰ ਜੀ ਮੈਨੂੰ ਤਾਂ ਤੁਹਾਨੂੰ ਘੱਈਆਂ ਨੇ ਨਾ ਕਾਣਦਾਂ ਕੌਣ ਦਿੰਦਾ ਸਾਰਾ ਪਰਿਵਾਰ ਚੋਂ ਕੋਈ ਜਾਂ ਕੌਣ ਨਹੀਂ ਵੀਰ ਤੁਸੀਂ ਮੈਨੂੰ ਜਾਣਦੇ ਨਹੀਂਗੇ ਨਹੀਂ ਮੈਂ ਨਹੀਂ ਸੱਚੀ ਨਹੀਂ ਜਾਣਦਾ ਮੈਂ ਵੀਰੇ ਐਸਟਾ ਤੇ ਰੀਲਰੂ ਲਾ ਕਾਫੀ ਕਾਹਨੀ ਆ ਮੇਰੇ ਹੈਗੇ ਕਾਫੀ ਫੋਲੋਅਰ ਆ 4-5 ਲੱਖ ਫਾਲਵਰ ਆ ਮੇਰੇ ਇੰਸਟਾ ਤੇ ਹੀ ਲਪੋਂਦੇ ਹੋ ਹਾਂਜੀ ਅੱਛਾ ਐਸਟਾ ਤਾਂ ਮੈਨੂੰ ਧਮਕੂਆਂ ਬਹੁਤ ਆਈਏ ਨੇ ਕੌਣ ਦਿੰਦਾ ਧਮਕੀਆਂ ਕੋਈ ਸੋਹਰਾ ਪਰਿਵਾਰ ਚੋਂ ਕੋਈ ਪਿੰਡ ਚੋਂ ਕੋਈ ਗਵਾਂਢ ਚੋਂ ਕੌਣ ਦਿੰਦਾ ਧਮਕੀਆਂ ਐਸਟਾ ਤਾਂ ਇਹ ਮੈਨੂੰ ਮੈਸੇਜ ਕਰਦੇ ਕਮੈਂਟ ਕਰਦੇ ਆ ਕੀ ਕਹਿੰਦੇ ਮੈਨੂੰ ਕਹਿੰਦੇ ਕਿ ਤੇਰਾ ਦੂਜਾ ਨੰਬਰ ਆ ਤੈਨੂੰ ਜਾਨੋਂ ਮਾਰ ਦੇਣਾ ਅੱਛਾ ਮੇਰਾ ਪਰਿਵਾਰ ਬਹੁਤ ਪਰੇਸ਼ਾਨ ਆ ਜੀ ਨਹੀਂ ਇਹੋ ਜਿਹਾ ਕੀ ਪਤਾ ਤੁਸੀਂ ਇੰਸਟਾ ਤੇ ਮੈਨੂੰ ਸਮਝ ਨਹੀਂ ਆਈ ਸੋਸ਼ਲ ਮੀਡੀਆ ਤੇ ਕੀ ਪਤਾ ਇਹੋ ਜਿਹਾ ਤੁਸੀਂ ਇਹ ਮੇਰ ਦਾ ਘਰੀਆ ਇੰਸਟਾ ਤੋਂ ਚੱਲਦਾ ਸੀਗਾ ਰੇਲਾਂ ਤੋਂ ਹਾਂ ਕੱਲ ਦੀ ਸਾਡੇ ਘਰੇ ਰੋਟੀ ਨਹੀਂ ਪੱਕੀ ਜਦੋਂ ਦਾ ਸਭ ਕੰਗੋਣ ਲੱਗ ਗਿਆ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਸਾਡੇ ਘਰ ਦਾ ਕੋਈ ਜੀ ਨਹੀਂ ਬਾਹਰ ਨਿਕਲਦਾ ਗਾ ਹੁਣ ਹੁਣ ਮੈਨੂੰ ਵੇਖ ਕੇ ਥੋੜਾ ਜਿਹਾ ਲੱਗਦਾ ਹੈ ਜਦੋਂ ਤੂੰ ਦੱਸਿਆ ਤੇਰੀ ਉਹ ਆਈਡੀ ਆ ਸੋਨੀ ਗੂਥਰਾ ਵਾਲੀ ਹਾਂਜੀ ਹਾਂਜੀ ਉਹ ਹੀ ਆ ਸੋਨੀ ਗੂਥਰਾ ਮੇਰਾ ਕਸੂਰ ਕੀ ਆ ਮੈਨੂੰ ਦੱਸਣ ਵੀ ਨਾ ਮੇਰਾ ਕਸੂਰ ਕੀ ਆ ਮੈਨੂੰ ਕਾਤੋਂ ਵਾਰ-ਵਾਰ ਕਹੀ ਜਾਂਦੇ ਆ ਕਿ ਤੈਨੂੰ ਉਹ ਤੇਰਾ ਦੂਜਾ ਨੰਬਰ ਆ ਤੇਰਾ ਦੂਜਾ ਨੰਬਰ ਕਿਉਂ ਕਹਿੰਦੇ ਆ ਮੈਂ ਕਿਸੇ ਦਾ ਕੀ ਵਿਗਾੜਿਆ ਕਿਸੇ ਦਾ ਕੁਝ ਨਹੀਂ ਵਿਗਾੜਿਆ ਬੀਬਾ ਤੂੰ ਅਸਲ ਦੇ ਵਿੱਚ ਪੀੜੀ ਨਵੀਂ ਪੀੜੀ ਆ ਨਾ ਜਿਹੜੀਆਂ ਨਸਲਾਂ ਜਿਹੜੀਆਂ ਨਵੀਆਂ ਉਹਨਾਂ ਦਾ ਵਿਗਾੜਨ ਤੇ ਲੱਗੇ ਹੋਏ ਥੋਡੇ ਵਰਗੇ ਲੋਕ ਤੁਸੀਂ ਪੰਜਾਬ ਦਾ ਵਿਗਾੜ ਰਹੇ ਹੋ ਪੂਰੇ ਦਾ ਤੁਸੀਂ ਉਹਨਾਂ ਲੀਆਂ ਪੀੜੀਆਂ ਦਾ ਉਹਨਾਂ ਲੀਆਂ ਨਸਲਾਂ ਦਾ ਬੇੜਾਗਰ ਕਰ ਰਹੇ ਹੋ ਤੁਸੀਂ ਹੁਣ ਇੱਥੇ ਆ ਕੇ ਕਹਤਾ ਆ ਕਿ ਮੇਰੀ ਜਾਨ ਨੂੰ ਖਤਰਾ ਹੈ ਮੇਰੀ ਜਾਨ ਨੂੰ ਕਿੰਨੇ ਵਜੇ ਦੀ ਸਵੇਰ ਦੀ ਮੈਂ 6:30 ਵਜੇ ਦੀ ਆਈ ਆ 6 ਵਜੇ ਦੀ ਮੈਨਸ ਨੇ ਆਉਣ ਦੀ ਕੀ ਲੋੜ ਪੈਗੀ ਮੈਂ ਸਾਰੀ ਰਾਤ ਨਹੀਂ ਸੋਤੀ ਮੈਂ ਤਾਂ ਲੋਕ ਤਿਲਕ ਹੁੰਦੀ ਆਈ ਆ ਵੀਰ ਅੱਛਾ ਵੀਰ ਮੈਨਸ ਕਵਲਟੀ ਚਾਹੀਦੀ ਆ ਨਹੀਂ ਸਿਕਿਉਰਿਟੀ ਚਾਹੀਦੀ ਆ ਕੋਈ ਮੈਂ ਦੇਖੂਗਾ ਸਿਕਿਉਰਿਟੀ ਕਿ ਚਾਹੀਦੀ ਆ ਕਿਉਂ ਚਾਹੀਦੀ ਕਿਵੇਂ ਚਾਹੀਦੀ ਸਿਕਿਉਰਿਟੀ ਪਰ ਮੈਨੂੰ ਦੱਸੋ ਨਾ ਵੀ ਤੁਹਾਡੇ ਵਿੱਚੋਂ ਕੀ ਤੁਹਾਨੂੰ ਖਤਰਾ ਹੈ ਕੀ ਤੇਰੇ ਘਰ ਵਾਲਾ ਜਾਂ ਤੇਰਾ ਪੁੱਤ ਜਾਂ ਤੇਰਾ ਭਰਾ ਜਾਂ ਤੇਰਾ ਕੋਈ ਫੈਮਿਲੀ ਮੈਂਬਰ ਉੱਥੇ ਦੇਸ਼ ਦੇ ਬਾਰਡਰ ਤੇ ਜਿਹੜਾ ਉਹ ਉਹ ਰਾ ਉਥੇ ਡਿਊਟੀ ਕਰਦੇਵੇਂ ਇੰਡੀਅਨ ਆਰਮੀ ਦੇ ਵਿੱਚ ਤੇਰੇ ਪਰਿਵਾਰਕ ਮੈਂਬਰ ਕੋਈ ਵੀ ਤੈਨੂੰ ਪਾਕਿਸਤਾਨ ਦੇ ਅਤਵਾਦੀਆਂ ਦੀ ਕਿਸੇ ਸੰਗਠਨ ਦੀ ਧਮਕੀ ਆਉਂਦੀ ਹੈ ਕਿ ਆਪਦੇ ਭਰਾ ਨੂੰ ਆਪਦੇ ਘਰ ਵਾਲੇ ਨੂੰ ਆਪਦੇ ਪੁੱਤ ਨੂੰ ਉਥੋਂ ਹਟਾ ਲਾ ਅਸੀਂ ਬਾਰਡਰ ਤੇ ਲੰਘਣਾ ਹੁੰਦਾ ਉਹਨਾਂ ਦੀ ਧਮਕੀ ਹੋਵੇ ਤਾਂ ਮੈਂ ਤੈਨੂੰ ਦੇ ਦਿਆਂ ਸਿਕਿਉਰਿਟੀ ਉੱਥੇ ਸਿੱਧੇ ਲੱਖਣ ਕਰਕੇ ਧਮਕੀਆਂ ਆਉਂਦੀਆਂ ਤੁਹਾਨੂੰ ਲੋਕਾਂ ਦੇ ਘਰ ਬਰਬਾਦ ਹੁੰਦੇ ਆ ਅੱਜ ਕੱਲ ਸਾਰਾ ਕੁਝ ਵੀ ਬਾ ਆਨਲਾਈਨ ਆ ਸਾਰਾ ਕੁਝ ਆਨਲਾਈਨ ਬੱਚਿਆਂ ਦੀ ਪੜ੍ਹਾਈ ਆਨਲਾਈਨ ਹੈ ਪਹਿਲੀ ਕਲਾਸ ਤੋਂ ਲੈ ਕੇ ਬੱਚਿਆਂ ਦੇ ਐਂਡ ਤੱਕ ਜਿਹੜਾ ਆਨਲਾਈਨ ਪੜ੍ਹ ਤੇ ਤੁਸੀਂ ਜਿਹੜਾ ਆਨਲਾਈਨ ਕੀ ਹੈ ਜਦੋਂ ਬੱਚਾ ਖੋਲਦਾ ਮਾਂ ਪਿਓ ਉਹਨਾਂ ਨੇ ਪਤਾ ਕਿ ਰਾਤ ਨੂੰ 12 ਵਜੇ ਤੱਕ ਪੜੀ ਜਾਂਦਾ 1 ਵਜੇ ਤੱਕ ਜਾਂ ਸਵੇਰ ਦੇ 4 ਵਜੇ ਤੱਕ ਪੜੀ ਜਾਂਦਾ ਪੜੀ ਜਾਂਦਾ ਕਿ ਕੀ ਕਰੀ ਜਾਂਦਾ ਮੇਰੀ ਮੈਂ ਨਹੀਂ ਜਾਣਦੀ ਕੁਛ ਵੀ ਠੀਕ ਹੈ ਮੇਰੀ ਜਾਨ ਨੂੰ ਖਤਰਾ ਹੈ ਮੈਂ ਕੁਛ ਨਹੀਂ ਜਾਣਦੀ ਗਈ ਜਾਨ ਨੂੰ ਖਤਰਾ ਮੈਂ ਖੜਾ ਕੀਤਾ ਆਪੇ ਖੜਾ ਕੀਤਾ ਨਾ ਜਾਨ ਨੂੰ ਖਤਰਾ ਤੁਹਾਨੂੰ ਬਹੁਤ ਸਮਝਾਇਆ ਕਿੰਨੇ ਉਹ ਚੰਗੇ ਲੋਕ ਹੈ ਕਿੰਨੇ ਉਹ ਪੰਜਾਬ ਦੀ ਫਿਕਰ ਕਰਨ ਵਾਲੇ ਲੋਕ ਹੈ ਕਿੰਨੇ ਉਹ ਆਉਣ ਵਾਲੀਆਂ ਨਸਲਾਂ ਦੀ ਫਿਕਰ ਕਰਨ ਵਾਲੇ ਲੋਕ ਹੈ ਜਿਨ੍ਹਾਂ ਨੇ ਥੋਡੇ ਵਰਗੇ ਲੋਕਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਹਟ ਜਾਓ ਹਟ ਜਾਓ ਹਟ ਜਾਓ ਮੈਂ ਤਾਂ ਵੀਰ ਮੇਰੀ ਮੈਂ ਤਾਂ ਕੱਲੀ ਮੈਂ ਤਨੋਂ ਮੈਂ ਕੀ ਕਰਾਂ ਜਿਹੜੇ ਧਮਕੀਆਂ ਦਿੰਦੇ ਉਹਨਾਂ ਦੀ ਮੈਂਤ ਕੌਣ ਕਰੂਗਾ ਮਾਫੀ ਮੰਗਣ ਨੂੰ ਕੀ ਮੰਗ ਲਓ ਮਾਫੀ ਨਹੀਂ ਵੀਰ ਮੈਂ ਮੰਗਣੀ ਮੇਰੇ ਕੋਲ ਆਉਣ ਦੀ ਲੋੜ ਹੀ ਨਹੀਂ ਸੀ ਬੇਬਾ ਮਾਫੀ ਮੰਗ ਲਓ ਜੇ ਮਾਫੀ ਮੰਗਿਆ ਖੜਾ ਛੋੜ ਤਾ ਮੈਂ ਮਾਫੀ ਨਹੀਂ ਮੰਗੀ ਨਹੀਂ ਮੈਂ ਮੰਗਣੀ ਹੈ ਮੈਂ ਤੇ ਤੂੰ ਮਾਫੀ ਦੀ ਮੰਗਣੀ ਮੈਂ ਤੈਨੂੰ ਗਨਮੈਨ ਚਾਰ ਕਿੱਥੋਂ ਦੇ ਦਿਆਂ ਮੈਂ ਇੱਥੋਂ ਆਪ ਦੇਣਾ ਮੈਂ ਮਾਫੀ ਨਹੀਂ ਮੰਗ ਸਕਦੀ ਵੀਰ ਕਿਉਂ ਨਹੀਂ ਮੰਗਣੀ ਨਹੀਂ ਮੈਂ ਮਾਫੀ ਨਹੀਂ ਮੰਗਣੀ। ਅੱਛਾ ਤੂੰ ਮਾਫੀ ਨਹੀਂ ਮੰਗਣੀ ਤੇਰੀ। ਮੈਨੂੰ 92 ਇੰਚ ਚਾਹੀਦੇ ਮੈਨੂੰ ਉਹ ਦੇ ਦੇ। ਨਹੀਂ ਗੱਲ ਮੈਂ ਨੂੰ ਮੈਨੂੰ ਦੱਸ ਦੇ ਨਾ ਵੀ ਤੇਰੇ ਘਰ ਦਾ ਕਿਹੜਾ ਜੀ ਹੈ ਜਿਹੜਾ ਇੰਡੀਅਨ ਆਰਮੀ ਦੇ ਵਿੱਚ ਲੱਗੇ ਉੱਥੇ ਪਾਕਿਸਤਾਨ ਦੇ ਬਾਰਡਰ ਤੇ ਚੀਨ ਦੇ ਬਾਰਡਰ ਤੇ ਦੇਸ਼ ਦੀ ਰਾਖੀ ਕਰਦਾ ਜਿਹਦੇ ਕਰਕੇ ਉਹਨਾਂ ਨੂੰ ਕੋਈ ਇਹ ਲੱਗਦਾ ਕਿ ਇਹ ਬੰਦਾ ਇਥੋਂ ਹਟ ਜਾਣਾ ਚਾਹੀਦਾ। ਤਾਂ ਤੈਨੂੰ ਧਮਕੀ ਆਉਂਦੀ ਹੋਵੇ ਨਾ ਕਿ ਸੱਤਵਾਦੀ ਸੰਘਟਨ ਦੀ ਉੱਥੋਂ। ਫਿਰ ਮੈਂ ਤੈਨੂੰ ਦੇ ਦੇ ਸਕਿਉਰਿਟੀ ਮੈਂ ਕਰ ਲਾਂ ਹਾਈ ਕਮਾਂਡ ਨੂੰ ਆਪਣੇ ਮੈ ਅਫਸਰ ਸਾਹਿਬਾਂ ਨੂੰ ਕਰ ਲਾਂ ਬੇਨਤੀ ਮੈਂ ਇਸ ਗੱਲ ਦੀ। ਜੇ ਵੀਰ ਸੁਣੀਆਂ ਹੋਣੀਆਂ ਕਹਾਵਤਾਂ ਤੁਸੀਂ ਉਹ ਕਿਸੇ ਦੀ ਝੋਲੀ ਦੇ ਵਿੱਚੋਂ ਆਟਾ ਚੋਂਦਾ ਜਾਂਦਾ ਸੀਗਾ ਤੇ ਉਹ ਕਹਿੰਦਾ ਵੀ ਇਹ ਕੀ ਕਹਿੰਦਾ ਜੁਬਾਨਦਾਰਾ ਜੀ ਜਿੰਨਾ ਜ਼ਿਕਰ ਮੈਨੂੰ ਗਨ ਮੈਂ ਨਹੀਂ ਦਿੰਦੇ ਮੈਂ ਇੱਥੋਂ ਜਾਣਾ ਨਹੀਂਗਾ ਮੈਂ ਇੱਥੇ ਹੀ ਬੈਠੀ ਰਹਿਣਾ ਨੀਬਾ ਆਸ਼ਰਮ ਨਹੀਂ ਆ ਇਹ ਇੱਥੇ ਬੈਠੀ ਰਹੇਗੀ ਮੈਂ ਇੱਥੇ ਬੈਠੀ ਰਹਿਣਾ ਹੈ ਅਸੀਂ ਦਿੰਦੀਆਂ ਡਿਊਟੀਆਂ ਕਰਨੀਆਂ ਸ਼ਾਮ ਨੂੰ ਵਾਪਸ ਘਰ ਨੂੰ ਜਾਣਾ ਜਿੱਦੀ ਡਿਊਟੀ ਮੈਨੂੰ ਇੱਥੇ ਸੇਵ ਲੱਗਦਾ ਮੇਰੇ ਹੋਰ ਕਿਤੇ ਸੇਵ ਨਹੀਂ ਲੱਗਦਾ ਮੈਂ ਚੋਰੀ ਸਵੇਰੇ 5:30 ਵਜੇ ਦੀ ਘਰੋਂ ਨਿਕਲੀ ਵੀ ਆ 6 ਵਜੇ ਮੈਂ ਇੱਥੇ ਪਹੁੰਚੀ ਆ ਤੇ 6 ਵਜੇ ਵੀ ਉਸੇ ਹਿਸਾਬ ਜੀ ਪਹੁੰਚ ਕਦੇ ਸੋਚਿਆ ਤੁਸੀਂ ਕਿ ਕਿਹੜਾ ਪੰਜਾਬ ਹੈ ਸਾਡਾ ਸਾਡਾ ਉਹਨਾਂ ਗੁਰੂਆਂ ਦਾ ਪੰਜਾਬ ਹੈ ਜਿੱਥੇ ਗੁਰੂ ਨਾਨਕ ਪਾਸ਼ਾ ਨੇ ਇਹ ਗੱਲ ਆਖੀ ਖੁਦ ਭਗਵਾਨ ਸੀ ਦੁਨੀਆ ਨੂੰ ਤਾਰਨ ਆਏ ਸੀ ਫਿਰ ਵੀ ਹੱਥੀ ਕਿਰਤ ਕੀਤੀ ਕਰਤਾਰਪੁਰ ਦੀ ਧਰਤੀ ਤੇ ਆਪਣੇ ਹੱਥੀ ਹਲ ਵਾਇਆ ਉਹਨਾਂ ਨੇ ਲੋਕਾਂ ਨੂੰ ਕਿਹਾ ਕਿ ਕਿਰਤ ਸਾਰਾ ਕੁਝ ਹੈ ਸੋ ਜੇ ਕਿਰਤ ਸਾਰਾ ਕੁਝ ਹੈ ਜਾਨਣਾ ਨਹੀਂਗਾ ਮੇਰੀ ਮਿਹਨਤਾਂ ਮੈਨੀਆਂ ਇਹ ਤੋਂ ਜਾਣਾਂਗਾ ਮੈਂ ਤੁਹਾਨੂੰ ਦੱਸ ਰਿਹਾ ਪੜ ਗੁਰੂਆਂ ਦਾ ਇਤਿਹਾਸ ਤੈਨੂੰ ਪਤਾ ਲੱਗੇ ਕਿ ਸਾਡਾ ਪੰਜਾਬ ਕੀ ਹੈ ਸਾਡਾ ਕਲਚਰ ਕੀ ਹੈ ਸਾਂਘਾ ਸ਼ਰਮਾ ਸਾਂਘਾ ਸ਼ਰਮਾ ਸਾਡਾ ਜਿਹੜਾ ਪੰਜਾਬ ਦਾ ਸਾਡੀਆਂ ਧੀਆ ਭੈਣਾਂ ਦਾ ਗਹਿਣਾ ਹੁੰਦਾ ਸੀ ਜਿਹੜਾ ਤੁਸੀਂ ਲਾ ਕੇ ਛੱਕੇ ਟੰਗ ਤਾਂ ਸਾਰਾ ਕੁਝ ਥੋਨੋਂ ਵੇਖ ਵੇਖ ਕੇ ਸਧਾਰਨ ਘਰਾਂ ਦੀ ਜਿਹੜੀਆਂ ਇੱਜ਼ਤਦਾਰ ਘਰਾਂ ਦੀਆਂ ਧੀਆ ਭੈਣਾਂ ਜਿਹੜੇ ਮੁੰਡੇ ਕੁੜੀਆਂ ਨਾ ਉਹ ਵਿਗੜਦੇ ਆ ਤੁਹਾਡੀਆਂ ਚੀਜ਼ਾਂ ਵੇਖ ਵੇਖ ਕੇ ਪਰਿਵਾਰ ਕਹਿੰਦਾ ਕਿ ਸਾਡਾ ਬੱਚਾ ਆਨਲਾਈਨ ਪੜ੍ਹਾਈ ਕਰੀ ਜਾਂਦਾ ਤੇ ਬਹੁਤ ਸਾਰੇ ਬੱਚੇ ਉਹ ਆਨਲਾਈਨ ਪੜ੍ਹਾਈ ਦੇ ਤਾਂ ਥੋਡੇ ਵਰਗ ਨੇ ਕਰਤੂਤਾ ਵੇਖੀ ਜਾਂਦੇ ਹੁੰਦੇ ਜਿਥੇ ਇਸ਼ਾਰੇ ਕੀਤੇ ਜਾਂਦੇ ਤੁਸੀਂ ਹੁਣ ਸਿਕਿਉਰਟੀਆਂ ਸਾਡੇ ਕੋਲੋਂ ਚਾਹੀਦੀਆਂ ਕੀ ਗੱਲ ਰਾਤ ਦੀ ਵੀਰੇ ਸਾਡੇ ਘਰੇ ਰੋਟੀ ਨਹੀਂ ਪੱਕੀ ਕੀ ਕਿਸੇ ਜੀ ਸਾਡਾ ਕੋਈ ਨਹੀਂ ਕਰਦਾ ਨਿਕਲਦਾ ਬਾਹਰ ਪੀਪਾ ਤੁਹਾਡੇ ਘਰ ਦਾ ਕੋਈ ਬਾਹਰ ਨਹੀਂ નીકਲਿਆ ਤਾਂ ਤੇਰੇ ਜਿਹੜੀਆਂ ਕਰਤੂਤਾ ਕੀਤੀਆਂ ਤੂੰ ਸੋਸ਼ਲ ਮੀਡੀਆ ਤੇ ਉਹਦੇ ਕਰਕੇ ਨਹੀਂ ਨਿਕਲ ਰਿਆ ਨਾ ਤੇਰੇ ਘਰ ਦਾ ਹੋਰ ਇਥੇ ਕਰੋਨਾ ਲੋਕ ਤੁਰੇ ਫਿਰਦੇ ਆ ਲੱਖਾਂ ਕਰੋੜਾਂ ਧੀਆਂ ਭੈਣਾਂ ਤੁਰੀਆਂ ਫਿਰਦੀਆਂ ਉਹਨਾਂ ਨੂੰ ਕੋਈ ਕਿਸੇ ਨਹੀਂ ਕਹਿੰਦਾ ਧਮਕੀ ਨਹੀਂ ਦਿੰਦਾ ਤੁਹਾਨੂੰ ਆ ਕਰਦੇ ਆਂਗੇ ਉਹ ਕਰਦੇ ਆਂਗੇ ਤੈਨੂੰ ਧਮਕੀ ਕਿਉਂ ਆਉਂਦੀ ਕੱਲੀ ਨੂੰ ਉਦੋਂ بڑا ਨਜ਼ਾਰਾ ਲੈਂਦੇ ਹੋ ਤੁਸੀਂ ਤੁਹਾਨੂੰ ਪਤਾ ਨਹੀਂ ਲੱਗਦਾ ਕੱਲ ਨੂੰ ਤੁਸੀਂ ਵੀ ਬੱਚੇ ਪੈਦਾ ਕਰਨੇ ਆ ਪਰ ਜੇ ਦੀ ਆਪਣੀ ਸ਼ਰਮ ਲੈ ਜੇਨਾ ਉਹਨਾਂ ਨੇ ਇਹ ਹੁੰਦਾ ਕਿ ਕੱਲ ਨੂੰ ਮੇਰੇ ਤੀ ਹਣੀ ਮੇਰੇ ਪੁੱਤ ਹੋਣਾ ਕਿਹੋ ਜਿਹਾ ਹੋਊਗਾ ਉਹ ਕਹਿੰਦਾ ਕੋਈ ਗੱਲ ਨਹੀਂ ਜਿਹੜੇ ਰਾਹ ਮੈਂ ਤੁਰਿਆ ਜਾਂਦਾ ਉਹ ਸੇਰਾ ਉਤਰੇ ਜਾਂਦੇ ਕੋਈ ਫਰਕ ਨਹੀਂ ਪੈਂਦਾ ਪਰ ਇੱਥੇ ਇੱਜ਼ਤਦਾਰ ਲੋਕ ਵੀ ਰਹਿੰਦੇ ਆਂ ਪੰਜਾਬ ਦੇ ਵਿੱਚ ਅਣਖ ਤੇ ਗੈਰਤ ਕਦੇ ਮਰ ਵੀ ਸਕਦੀ ਵੀ ਨਾ ਉਹ ਅਣਖ ਤੇ ਗੈਰਤ ਨੇ ਤੁਹਾਡੇ ਵਰਗੀਆਂ ਨੂੰ ਜਿਹੜਾ ਨਾ ਉਹ ਦੱਸਿਆ ਚਾਹੇ ਕੋਈ ਵੀ ਸੀਗਾ ਅੱਜ ਤੂੰ ਆ ਗਈਆਂ ਕੱਲ ਨੂੰ ਉਸ ਟੂਲਾ ਗਿਆਂਗਾ ਜੂਗਾ ਜਿਹੜੇ ਕਹਿੰਦੇ ਸੀ ਕਿ ਵੇ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਅਸੀਂ ਅਸੀਂ ਪ੍ਰੇਡ ਕਰਨੀ ਐ ਅਸੀਂ ਮਾਰਚ ਕਟਨਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵੀ ਤੁਹਾਨੂੰ ਇਨਸਾਨ ਤੁਹ ਕਾ ਤੁਸੀਂ ਕਿਹੜੇ ਲੱਛਣ ਪਾਇਆ ਪਿੱਛੇ ਗੁੱਤਾਂ ਕਰ ਲੀਆਂ ਦਾੜੀ ਮੁੱਛ ਮਨਾਲੀ ਬਣ ਕੇ ਜਨਾਨੀਆਂ ਵਰਗੇ ਜਿਹੜਾ ਪਤਾ ਨਹੀਂ ਕੀ ਕੁਛ ਕਰਕੇ ਤੇ ਪੁੱਠੇ ਸਦੇ ਹੱਥ ਮਾਰਦੇ ਤੁਰੇ ਫਿਰਦੇ ਆ ਮਾਪਿਓ ਕਿੰਨਾ ਘਮਾਣ ਫਖਰ ਮਹਿਸੂਸ ਕਰਦੇ ਹੋਣਗੇ ਉਹਨਾਂ ਤੇ ਕੱਲ ਨੂੰ ਉਹ ਆਗੇ ਇੱਥੇ ਬੈਠ ਜਾਣਗੇ ਤੇਰੇ ਲਈ ਕੁਰਸੀ ਤੇ ਵੀ ਸਾਨੂੰ ਜੀ ਸਾਨੂੰ ਖਤਰਾ ਹੋ ਗਿਆ ਜੇ ਅਸੀਂ ਮਰਦੋਂ ਜਨਾਨੇ ਬਣ ਗਏ ਅਸੀਂ ਮੁੰਡਿਆਂ ਤੋਂ ਕੁੜੀਆਂ ਬਣ ਗਏ ਜੀ ਅਸੀਂ ਗੇ ਬਣ ਗਏ ਜੀ ਸਾਨੂੰ ਸਿਕਿਉਰਟੀਆਂ ਚਾਹੀਦੀਆਂ ਫਿਰ ਪੁਲਿਸ ਥੋੜੇ ਵਾਸਤੇ ਰਹਿ ਗਈ ਤੇ ਜੰਮੇ ਤਾਂ ਮਾਪਿਓ ਨੇ ਪੁੱਤ ਕਰਕੇ ਸੀਗੇ ਤੇ ਬਣ ਕੇ ਕੁੜੀਆਂ ਨਾਲੋਂ ਭੈੜੇ ਨਾ ਉਹ ਕੁੜੀਆਂ ਨਾ ਉਹ ਮੁੰ ਫਿਰ ਕੱਲ ਨੂੰ ਉਹਨਾਂ ਨੂੰ ਸਿਕਿਉਰਿਟੀਆਂ ਦੇਵਾਂਗੇ ਅਸੀਂ ਫਿਰ ਕੋਈ ਹੋਰ ਨਵਾਂ ਥੋਡੇ ਵਰਗਾ ਇੱਕ ਹੋਰ ਲਾਰਟ ਨਿਕਲੂ ਕਿਸੇ ਤਰ੍ਹਾਂ ਦਾ ਉਹ ਪਤਾ ਨਹੀਂ ਕੀ ਨਿਕਲੂਗਾ ਜਿਵੇਂ ਥੋਡੇ ਵਾਲਾ ਨਿਕਲ ਆਇਆ ਲੋਕਾਂ ਨੂੰ ਛਲੀ ਲਾਰਕ ਤਾਂ ਕਰਨੀਆਂ ਲੋਕਾਂ ਨੂੰ ਉਕਸਾਉਣਾ ਲੋਕਾਂ ਨੂੰ ਇਸ਼ਾਰੇ ਕਰਨੇ ਥੋਡਾ ਦਾ ਘਰ ਚੱਲਦਾ ਚੁੱਲਾ ਚੱਲਦਾ ਥੋਡਾ ਦਾ ਇਸ ਗੱਲ ਨਾਲ ਜਿਨ੍ਹਾਂ ਦੇ ਘਰ ਥੋਡੀਆਂ ਕਰਤੂਤਾਂ ਕਰਕੇ ਪੱਟੇ ਜਾਂਦੇ ਆ ਸਾਰੀ ਦੁਨੀਆ ਸੋਸ਼ਲ ਮੀਡੀਆ ਨਾਲ ਜੁੜੀ ਆ ਉਹਨਾਂ ਦਾ ਕੀ ਕਰੋਗੇ ਉਹਨਾਂ ਬਾਰੇ ਕਦੇ ਸੋਚਿਆ ਤੁਸੀਂ ਇਸੇ ਧਰਤੀ ਤੇ ਇਹ ਗੁਰੂਆਂ ਦੀ ਧਰਤੀ ਹੈ ਕਦੇ ਬਾਬੇ ਨਾਨਕ ਨੇ ਜਨਮ ਲਿਆ ਕਦੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਨਮ ਲਿਆ ਉਹਨਾਂ ਨੇ ਕੌਮ ਦੀ ਖਾਤਰ ਦੇਸ਼ ਦੀ ਖਾਤਰ ਅਣਖ ਦੀ ਖਾਤਰ ਜਿਹੜਾ ਸੀ ਸਿਰ ਨੀ ਨਮਾਇਆ ਜ਼ਬਰ ਜ਼ੁਲਮ ਨਾਲ ਲੜਦੇ ਆ ਉਹਨੇ ਪਰਿਵਾਰ ਵਾਰਤਾ ਕਦੇ ਤੁਸੀਂ ਉਹਨਾਂ ਕਰ ਨੂੰ ਸਮਝਿਆ ਕਦੇ ਇਤਿਹਾਸ ਪੜਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਸੀਸ ਬਲੀਦਾਨ ਦਿੱਤਾ ਮਜ਼ਲੂਮਾਂ ਦੀ ਖਾਤਰ ਕਦੇ ਪੜਿਆ ਕੁਰਬਾਨੀਆਂ ਵਾਲਾ ਸਾਡਾ ਦੇਸ਼ ਹੈ ਕਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪੈਦਾ ਹੋਏ ਕਦੇ ਸ਼ਹੀਦ ਆਜ਼ਮ ਸਰਦਾਰ ਉਧਮ ਸਿੰਘ ਪੈਦਾ ਹੋਏ ਕਦੇ ਕਰਤਾਰ ਸਿੰਘ ਸਰਾਭਾ ਪੈਦਾ ਹੋਏ ਤੇ ਕਿੱਥੇ ਹੁਣ ਤੁਹਾਡੇ ਵਰਗੀਆਂ ਨਸਲਾਂ ਪੈਦਾ ਹੋਈਆਂ ਇੱਥੇ ਜਿਨ੍ਹਾਂ ਨੇ ਆ ਕੇ ਪੰਜਾਬ ਨੂੰ ਪੰਜਾਬ ਨਾ ਰਹਿਣ ਦੇਣ ਦਾ ਠੇਕਾ ਲੈ ਲਿਆ ਵੀ ਅਸੀਂ ਪੰਜਾਬ ਨੂੰ ਬਰਬਾਦ ਕਰਨਾ ਹੈ ਅਸੀਂ ਬਦਨਾਮ ਕਰਨਾ ਹੈ ਇੱਕ ਪਾਸੇ ਨਸ਼ੇੜੀਆਂ ਨੇ ਪੱਟ ਕੇ ਰੱਖਤਾ ਇੱਕ ਪਾਸੇ ਗੇ ਬਿਰਤੀ ਵਾਲਾ ਨੇ ਪੱਟ ਕੇ ਰੱਖਤਾ ਨਵਾਂ ਥੋੜਾ ਕੰਮ ਚੱਲ ਪਿਆ ਵੀ ਸਾਡਾ ਤਾਂ ਚੁੱਲਾ ਜਿਹੜਾ ਜੀ ਇੱਥੋਂ ਚੱਲਦਾ ਸਾਡਾ ਤਾਂ ਜੇ ਅਸੀਂ ਗੰਦ ਪਾਉਂਿਆ ਸੋਸ਼ਲ ਮੀਡੀਆ ਤੇ ਫਿਰ ਸਾਡਾ ਚੁੱਲਾ ਚੱਲਦਾ ਅੱਜ ਤੁਹਾਨੂੰ ਥੋੜਾ ਜਿਹਾ ਕਿਸੇ ਨੇ ਕਹਿਤਾ ਕਾ ਮਾਰ ਕੇ ਟੰਗਤਾ ਨਾ ਅਗ ਐਸੇ ਕਰਕੇ ਸ਼ਾਇਦ ਤੂੰ ਇੱਕ ਹਫ਼ਤਾ ਨਾਲ ਸੁਣੀ ਹੋਵੇ ਸਿਧਾ ਅੱਖੀਂ ਵੇਖਦੇ ਰਹੇ ਵੀ ਕਾਂ ਮਾਰ ਕੇ ਕਿਵੇਂ ਟੰਗਿਆ ਜਾਂਦਾ ਇੱਕ ਕਾਂ ਮਾਰ ਕੇ ਟੰਗਣ ਦਾ ਮਤਲਬ ਹੁੰਦਾ ਸੀ ਕਿ ਬਾਕੀ ਕਾਂ ਜਿਹੜੇ ਆਟੇ ਛੋਕਾ ਨਾ ਮਾਰਨ ਉਹ ਬੱਚਿਆਂ ਦੇ ਹੱਥਾਂ 'ਚੋਂ ਰੋਟੀ ਨਾ ਖੋ ਕੇ ਲੈ ਕੇ ਜਾਣ ਇੱਕ ਮਾਰ ਕੇ ਟੰਗਿਆ ਹੁੰਦਾ ਸੀ ਬਾਕੀਆਂ ਨੂੰ ਨਸੀਹਤ ਪਿਆ ਜਾਂਦੀ ਹੁੰਦੀ ਸੀ ਵੀ ਇੱਥੇ ਨਹੀਂ ਜਾਣਾ ਇਹ ਮਾਰਕੇ ਟੰਗ ਦਿੰਦੇ ਹੁੰਦੇ ਆ ਅੱਜ ਤਣੂ ਸਿਕਿਉਰਿਟੀ ਚਾਹੀਦੀ ਐ ਗਨਮੈਨ ਮੈਂ ਤੈਨੂੰ ਚਾਰ ਦੇ ਦਿਆਂ ਇਥੋਂ ਪਰ ਤੂੰ ਆਪਣੀ ਧੌਣ ਚੋਂ ਕਿੱਲਾ ਨਿਕੜਨਾ ਮੈਂ ਮਾਫੀ ਨਹੀਂ ਮੰਗਣੀ ਨਹੀਂ ਮੰਗਣੀ ਕਿਉਂਕਿ ਮੈਂ ਵੀਰ ਮੰਗਣੀ ਨੀਗੀ ਮੇਰਾ ਚੱਲਦਾ ਮੈਂ ਮਾਫੀ ਕਾਹਤੋਂ ਮੰਗਾ ਕਦੇ ਨਾਲ ਚੱਲਦਾ ਮੇਰਾ ਸਭ ਕੁਝ ਮੇਰਾ ਘਰ ਹੀ ਮੇਰਾ ਇੱਥੋਂ ਚੱਲਦਾ ਮੈਂ ਕਾਹਤੋਂ ਮਾਫੀ ਮੰਗਾ ਤੇਰੀ ਮਾਂ ਤੇਰੀ ਸੱਸ ਵੀ ਇਹੀ ਕੰਮ ਕਰਦੀਆਂ ਸੀ ਪਹਿਲਾਂ ਉਹ ਕਰਨ ਚ ਨਾ ਕਰਨ ਮੈਂ ਆਪਦੀ ਲਈ ਉਹ ਨਾ ਕਰਨੀ ਚ ਉਹਨਾਂ ਦਾ ਘਰ ਨਹੀਂ ਚੱਲਦਾ ਸੀ ਮੈਂ ਆਪਦੀ ਲਾਈਫ 'ਚ ਇਹ ਕੰਮ ਕੀਤਾ ਫਿਰ ਮੈਂ ਰੋਟੀ ਖਾਣ ਤੋਂ ਬਿਨਾਂ ਸੌਂਦੀਆਂ ਸੀ ਮੈਂ ਆਪਦੀ ਲਾਈਫ 'ਚ ਵੀਰ ਇਹੀ ਕੰਮ ਕੀਤਾ ਮੈਂ ਹੋਰ ਕੰਮ ਕੋਈ ਕਰ ਵੀ ਨਹੀਂ ਸਕਦੀ ਠੀਕ ਆ ਇਹ ਤੋਂ ਮੈਨੂੰ ਚੰਗੇ ਪੈਸੇ ਹੁੰਦੇ ਆ ਠੀ ਮੈਂ ਨਹੀਂ ਮੈਂ ਮਾਫੀ ਨਹੀਂ ਮੰਗ ਸਕਦਾ ਪੈਸਾ ਸਭ ਕੁਝ ਨਹੀਂ ਹੁੰਦਾ ਇੱਜ਼ਤ ਤੋਂ ਵੱਡਾ ਪੈਸਾ ਨਹੀਂ ਹੁੰਦਾ ਪਰ ਜੇ ਤੂੰ ਹੋਰ ਕੰਮ ਕਰ ਨਹੀਂ ਸਕਦੀ ਨਾ ਤਾਂ ਫਿਰ ਜਿਹੜੇ ਤੈਨੂੰ ਧਮਕੀਆਂ ਲਾ ਰਹੇ ਮੈਨੂੰ ਨਹੀਂ ਪਤਾ ਕਿੰਨੇ ਖਰੇ ਉਤਰਨਗੇ ਕਿੰਨੇ ਕਿ ਨਹੀਂ ਉਤਰਨਗੇ ਉਹ ਮੈਂ ਕਿਸੇ ਦੀ ਕਮਾਈ ਤੋਂ ਪੇਟ ਤ ਨਹੀਂ ਹੈ ਪਰ ਫਿਰ ਕੋਈ ਗੱਲ ਨਹੀਂ ਜੇ ਤੂੰ ਹੋਰ ਕੰਮ ਨਹੀਂ ਕਰ ਸਕਦੀ ਤਾਂ ਜਿਨ੍ਹਾਂ ਨੇ ਕੰਮ ਕਰਨਾ ਸੀ ਤੈਨੂੰ ਫੋਨ ਲਾਇਆ ਨਾ ਉਹ ਆਪਦਾ ਕੰਮ ਕਰ ਦੇਣਗੇ ਮੈਨੂੰ ਉਸ ਗੱਲ ਦੀ ਕੋਈ ਟੈਨਸ਼ਨ ਨਹੀਂ ਕੋਈ ਚਿੰਤਾ ਨਹੀਂ ਮੈਂ ਤਾਂ ਆਪਦੇ ਐਸਐਸਪੀ ਸਾਹਿਬ ਨੂੰ ਵੀ ਆਖੂੰਗਾ ਆਪਦੇ ਡੀਐਸਪੀ ਸਾਹਿਬ ਨੂੰ ਵੀ ਆਖੂੰਗਾ ਆਪਦੀ ਰੇਂਜ ਦੇ ਡੀਆਈਜੀ ਸਾਹਿਬ ਨੂੰ ਵੀ ਆਖ ਕੇ ਹੱਥ ਬਣ ਕੇ ਬੇਨਤੀ ਹੈ ਜਨਾਬ ਕੇ ਮੇਰੇ ਥਾਣੇ ਦੇ ਵਿੱਚੋਂ ਕਿਸੇ ਮੁਲਾਜ਼ਮ ਦੀ ਡਿਊਟੀ ਇਹੋ ਜਿਹੇ ਬੰਦਿਆਂ ਦਾ ਲਾਉਣ ਦੀ ਲੋੜ ਨਹੀਂ ਗਈ ਕਾਦੇ ਵਾਤੇ ਸਿਕਿਉਰਟੀਆਂ ਤੁਹਾਨੂੰ ਕਰਤੂਤਾ ਤੁਸੀਂ ਮਾੜੀਆਂ ਕਰੋ ਮੈਂ ਤਾਂ ਤੇਰੇ ਨਾਂ ਤੋਂ ਬੜਾ ਹਰਾਨ ਹੈ ਸੋਨੀ ਗੂਥਰਾ ਇਹ ਕਿਹੜਾ ਨਾਂ ਸੋਨੀ ਗੂਥਰਾ ਇਹ ਕਿਨੇ ਰੱਖਿਆ ਤੇਰਾ ਏਡਾ ਚੱਜਾ ਜਮੇ ਨਿੱਕੀ ਹੁੰਦੀ ਮਤਲਬ ਕੋਈ ਖਾਣ ਵਾਲੀ ਚੀਜ਼ ਨੂੰ ਮੈਨੂੰ ਸਹੀ ਕਿਹਾ ਨਹੀਂ ਸੀ ਜਾਂਦਾ ਉਦੋਂ ਦਾ ਗੂਥਰਾ ਕਹਿਣ ਲੱਗ ਪਈ ਸੀ ਛੋਟੀ ਹੁੰਦੀ ਖਾਣ ਵਾਲੀ ਚੀਜ਼ ਨੂੰ ਗੂਥਰਾ ਕਹਿੰਦੀ ਹੁੰਦੀ ਸੀ ਤੇ ਹੁਣ ਤੇਰੇ ਨਾਂ ਦੇ ਨਾਲ ਕਿਉਂ ਉਹ ਮੇਰਾ ਨਾਂ ਹੀ ਜੋੜ ਲਿਆ ਫਿਰ ਆਪ ਦਾ ਅੱਛਾ ਹਾਂਜੀ ਹਾਂ ਤੇ ਹੁਣ ਫਿਰ ਕੋਈ ਗੱਲ ਨਹੀਂ ਤੇਰੇ ਗੂਥਰੇ ਗਾਥਰੇ ਸਭ ਰੋਲਦੇ ਨੇ ਜਿਹੜੇ ਤੈਨੂੰ ਧਮਕੀਆਂ ਲਾਉਂਦੇ ਅਗਲੇ ਆਣੇ ਪਰ ਭੁਗਤੋਏ ਇਸ ਚੀਜ਼ ਨੂੰ ਐਹੋ ਜੇ ਕਚਜੇ ਪੁੱਠੇ ਸਿੱਦੇ ਨਾਂ ਰੱਖ ਕੇ ਤੁਸੀਂ ਪਤਾ ਨਹੀਂ ਕੀ ਕੀ ਬਣ ਕੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਜਲੂਸ ਕੱਢੀ ਜਾਂਦੇ ਹੋ ਫੇਰ ਤੁਹਾਨੂੰ ਚਾਹੀਦੀ ਹੈ ਸਿਕਿਉਰਟੀਆਂ بڑے ਦੇਸ਼ ਭਗਤ ਹੋ ਤੁਸੀਂ بڑا ਦੇਸ਼ ਦੀ ਜਾਤੀ ਦੇ ਵਿੱਚ ਬਹੁਤ ਵੱਡਾ ਹਿੱਸਾ ਤੁਸੀਂ ਹੈ ਨਾ ਸਮਾਜ ਸੇਵੀਓ ਬਹੁਤ ਵੱਡੇ ਇੱਥੇ ਕਦੇ ਕੋਈ ਆਪਦੇ ਬੰਦ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਕਿਸੇ ਧਰਮ ਨੂੰ ਗਾਲਾਂ ਕੱਢਣ ਲੱਗ ਪੈਂਦਾ ਮੁੜ ਕੇ ਉੱਥੇ ਬੈਠ ਕੇ ਲਲਕਾਰੇ ਮ ਬੰਦ ਕਮਰਾ ਦੇ ਵਿੱਚੋਂ ਬਾਹਰ ਨਿਕਲਣ ਦੀ ਔਕਾਤ ਨਹੀਂ ਚਾਰ ਸਿਕਿਉਰਿਟੀ ਗਾਰਡ ਦੇ ਪਿੱਛੇ ਉਹਨਾਂ ਨੂੰ ਸਿਕਿਉਰਟੀਆਂ ਦਿਓ ਜਿਹੜੇ ਬਿਨਾਂ ਵਜ੍ਹਾ ਅੱਗ ਲਾਉਂਦੇ ਆ ਲੋਕਾਂ ਨੂੰ ਧਰਮ ਦੇ ਨਾਂ ਤੇ ਜਿਹੜਾ ਉਹ ਗੁਮਰਾਹ ਕਰਦੇ ਲੋਕਾਂ ਨੂੰ ਧਰਮ ਦੇ ਨਾਂ ਤੇ ਗਾਲਾਂ ਕੱਢਦੇ ਫਿਰ ਤੁਸੀਂ ਹੋਗੇ ਇਹ ਨਵਾਂ ਨਵੀਂ ਕੈਟਾਗਰੀ ਚੱਲ ਪਈ ਸੋਸ਼ਲ ਮੀਡੀਆ ਨੇ ਇਹ ਥੋੜੋ ਕਿਆ ਸੀਗਾ ਵੀ ਜੋ ਜੀ ਕੀ ਤਾਂ ਗੰਦ ਪਾਈ ਜਿਓ ਤੁਸੀਂ ਕੱਲ ਨੂੰ ਮੁੜ ਕੇ ਫਿਰ ਤੁਹਾਡੇ ਅੱਗੇ ਕਹਿੰਦੇ ਪੁਲਿਸ ਕੀ ਕਰਦੀ ਸੀ ਪ੍ਰਸ਼ਾਸਨ ਕੀ ਕਰਦਾ ਸੀ ਪੁਲਿਸ ਪ੍ਰਸ਼ਾਸਨ ਤੁਹਾਡੇ ਵਾਸਤੇ ਨਹੀਂ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ ਜਿਹਦੇ ਵਿੱਚੋਂ ਸਰਕਾਰ ਨੂੰ ਟੈਕਸ ਜਾਂਦਾ ਹੈ ਉਹ ਖੂਨ ਪਸੀਨੇ ਦੀ ਕਮਾਈ ਦੀ ਟੈਕਸ ਦੇ ਵਿੱਚ ਉਹ ਸਾਨੂੰ ਤਨਖਾਹ ਮਿਲਦੀ ਹੈ ਬੀਬਾ ਤੇ ਉਹਨਾਂ ਤਨਖਾਹਾਂ ਨੂੰ ਅਸੀਂ ਹਰਾਮਖੋਰੀ ਤੇ ਨਹੀਂ ਲਾ ਸਕਦੇ ਤੁਹਾਡੇ ਲੱਛਣ ਮਾੜੇ ਐ ਕੱਲ ਨੂੰ ਕਿਸੇ ਨੇ ਤੁਰੇ ਜਾਂਦੇ ਨਾਲ ਤੁਹਾਨੂੰ ਕੀ ਕਰਕੇ ਤੁਰ ਜਾਣਾ ਸਾਹਮਣੇ ਪਤਾ ਉਸ ਗੱਲ ਦਾ ਅਸੀਂ ਆਪਦੇ ਮੁਲਾਜ਼ਮਾਂ ਦੀ ਜਾਨ ਰਿਸਕ ਦੇ ਵਿੱਚ ਪਾ ਕੇ ਜੋਖਮ ਦੇ ਵਿੱਚ ਪਾ ਕੇ ਉਹਨਾਂ ਦੇ ਪਰਿਵਾਰ ਥੋੜਾ ਰੋਲਣੇ ਆਸੀਂ ਕੱਲ ਨੂੰ ਕੀ ਹੋਊਗਾ ਥੋੜੀ ਬਜਾਏ ਕਿਤੇ ਉਹਨਾਂ ਨੂੰ ਕੋਈ ਕੁਝ ਕੋਈ ਕਰਕੇ ਤੁਰ ਗਿਆ ਸਿਕਿਉਰਟੀਆਂ ਦੇਣ ਦੇ ਚੱਕਰ ਦੇ ਵਿੱਚ ਤੇ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰ ਤਾਂ ਦੇ ਦੋਗੀ ਕਰੋੜ ਕਰੋੜ ਰੁਪਈਆ ਬੰਦਾ ਕਿੱਥੋਂ ਲਿਆ ਕੇ ਦੇਵਾਂਗੇ ਅਸੀਂ ਪੋਡੇ ਵਰਗੇ ਪਿੱਛੇ ਅਸੀਂ ਆਪਦੇ ਮੁਲਾਜ਼ਮ ਨਹੀਂ ਪਰਵਾਉਣੇ ਤੇ ਨਾ ਤੁਹਾਨੂੰ ਸਿਕਿਉਰਟੀਆਂ ਮਿਲਣੀਆਂ ਜਿੱਥੇ ਮਰਜ਼ੀ ਭੱਜ ਲੋ ਜਦੋਂ ਮਾਫੀ ਮੰਗਿਆ ਖੜਾ ਛੁੱਟਦਾ ਨਾ ਤੇ ਮਾਫੀ ਤੁਹਾਡੀ ਸਭ ਤੋਂ ਵੱਡੀ ਸਿਕਿਉਰਿਟੀ ਹੈ ਮੇਰੇ ਮੈਂ ਮਾਫੀ ਨਹੀਂ ਮੰਗਣੀ ਫਿਰ ਨਾ ਮੰਗੋ ਬਾਹਰ ਬੈਠੋ ਮੈਂ ਹੋਰ ਵੀ ਅਟੈਂਡ ਕਰਨਾ ਕਿਸੇ ਨੂੰ ਬਿਲਕੁਲ ਨਾ ਮੰਗੋ ਵਿਚਾਰ ਕਰੋ ਆਪਣੀ ਗੱਲ ਤੇ ਜਦੋਂ ਨੂੰ ਸ਼ਾਮ ਦੇ 5 ਵਜ੍ਹ ਨੇ ਆ ਉਦੋਂ ਤੱਕ ਬੈਠੀਆ ਤਾਂ ਬੈਠੀ ਰਹੇ ਬਾਹਰ ਮੋਰ ਥੱਲੇ ਕੋਈ ਗੱਲ ਨਹੀਂ 5 ਵਜ੍ਹ ਤੋਂ ਬਾਅਦ ਤੁਹਾਨੂੰ ਐਗਜ਼ਿਟ ਕਰ ਦੇਣਾ ਠਾਣੇ ਦੇ ਵਿੱਚੋਂ ਅਸੀਂ ਫਿਰ ਤੁਹਾਨੂੰ ਜੋ ਮਰਜ਼ੀ ਹੋਵੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਉਸ ਗੱਲ ਜਿੱਥੋਂ ਤੱਕ ਦਰਜੀ ਕਰਦਾ ਜਿਹਦੇ ਕੋਲੋਂ ਦਿਲ ਕਰਦਾ ਫੋਨ ਕਰਵਾਉ ਉਹਨੂੰ ਕਰਵਾ ਦੇ ਮੈਨੂੰ ਤੈਨੂੰ ਸਿਕਿਉਰਿਟੀ ਚਾਹੀਦੀ ਹੈ ਥੋੜੇ ਬਾਰੀਆਂ ਦੇ ਮੈਨੂੰ ਪਤਾ ਸਬੰਧ ਵੀ ਬਹੁਤ ਉੱਚੇ ਤਾਂ ਤੱਕ ਹੁੰਦੇ ਮੈਂ ਤਾਂ ਵੇਖਿਆ ਕਈ ਵਾਰ ਜਿੱਤੇ ਦਾ ਹਰੌਲਾ ਪਿਆ ਨਾ ਜਿੱਦੇ ਦੀਆਂ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਮੈਂ ਤਾਂ ਅਕਸਰ ਇਹ ਚੀਜ਼ ਵੇਣਾ ਵੀ ਕੀ ਦੀ ਕੀ ਦੀ ਕਰਤੂਤ ਕੀ ਕੀ ਹੈ ਕੌਣ ਕਿੱਥੇ ਕਿੱਥੇ ਖੜਾ ਹੈ ਕੌਣ ਕੀ ਕੀ ਕਰ ਰਿਹਾ ਜਿਹੜੇ ਮਾਫੀਆਂ ਮੰਗੇ ਕਹਤਾ ਨਾ ਵੀ ਅਸੀਂ ਪਿਛਲੀਆਂ ਵੀਡੀਓ ਡਿਲੀਟ ਨਵੀਂ ਕਾਰਵਾਈ ਇਹੋ ਜੀ ਕਰਤੂਤ ਅਸੀਂ ਨਹੀਂ ਕਰਾਂਗੇ ਤੇ ਇਹ ਪੰਜਾਬ ਦੀ ਧਰਤੀ ਤੇ ਵੀ ਬਸ ਧਿਆਨ ਰੱਖੀ ਕਦੇ ਬਰਦਾਸ਼ਤ ਕਦੇ ਨਾ ਕਦੇ ਕੋਈ ਜਿਹੜਾ ਨਾ ਉਹ ਇਹਨਾਂ ਇਹਨਾਂ ਚੀਜ਼ਾਂ ਨੂੰ ਠੱਲ ਪਾਉਣ ਵਾਲਾ ਪੈਦਾ ਹੁੰਦਾ ਹੀ ਐ ਤੇ ਮੈਂ ਵੇਖਿਆ ਮੈਂ ਤੈਨੂੰ ਵੇਖ ਕੇ ਥੋੜਾ ਜਿਹਾ ਪਛਾਣਿਆ ਵੀ ਸੋਨੀ ਗੂਤਰਾ ਕਿਉਂਕਿ ਸਾਨੂੰ ਤਾਂ ਹੁਣ ਇਹਦੇ ਰਹਿਣਾ ਪੈਂਦਾ ਵੀ ਸਾਡੇ ਹਲਕੇ ਜਿਵੇਂ ਬੈਠਾ ਇਹੋ ਜਿਹਾ ਕੁਝ ਕੇ ਨਹੀਂ ਬੈਠਾ ਆ ਕਰਤੂਤ ਤੇਰੀ ਇੱਕ ਜਿਹਦੇ ਵਿੱਚ ਤੂੰ ਲੋਕਾਂ ਨੂੰ ਪਤਾ ਨਹੀਂ ਕੀ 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 ਕਰੀ ਜਾਂਦੀ ਬਿਠੀ ਦਿਖਾਵਾ ਆ ਮਾਰਨੇ ਦਾ ਹੈਲੋ ਹਾਈ ਫਰੈਂਡ ਕਿੱਦਾਂ ਹੋ ਤੁਸੀਂ ਠੀਕ ਹੋ ਹਾਏ ਅ ਅੱਜ ਕਿਵੇਂ ਯਾਦ ਕੀਤਾ ਤੁਸੀਂ ਮੈਨੂੰ ਅੱਛਾ ਮੈਂ ਤੁਹਾਡੇ ਸਾਹਮਣੇ ਆਈ ਆ ਤਾਂ ਕਰਕੇ ਓਏ ਆ ਪਹਿਲਾਂ ਚੀ ਹਾਏ ਗਲਤ ਕਮੈਂਟ ਕਾ ਤੋ ਕਰਦੇ ਆ ਬੁੱਗੇ ਤੁਸੀਂ ਮੇਰੇ ਤੈਨੂੰ ਪਤਾ ਹੀ ਆ ਨਾ ਮੈਂ ਤੁਹਾਡੀ ਭਾਬੀ ਆ ਪਿਆਰੀ ਹਾਂ ਹਾਏ ਨੰਬਰ ਨੰਬਰ ਬੁੱਗੇ ਮੈਂ ਦੇ ਦੂੰਗੀ ਐ ਕਾ ਤੋ ਕਰਦੇ ਆ ਤੁਸੀਂ ਨੰਬਰ ਤੁਹਾਨੂੰ ਆ ਜਾਊਗਾ ਪਹਿਲਾਂ ਮੈਨੂੰ ਫੋਲੋ ਕਰੋ ਫਿਰ ਨੰਬਰ ਆਊਗਾ ਠੀਕ ਆ ਮੈਂ ਤੁਹਾਡੀ ਪਿਆਰੀ ਭਾਬੀ ਆ ਠੀਕ ਆ ਅੱਜ ਮੈਂ ਤਾਂ ਵਿਹਲੀ ਸੀ ਮੌਸਮ ਬਹੁਤ ਸੋਹਣਾ ਅੱਜ ਤੁਸੀਂ ਆਈ ਵਾਰ ਮੈਨੂੰ ਕਮੈਂਟ ਵਿੱਚ ਕਹਿ ਦਿੰਨੇ ਆ ਭਾਬੀ ਤੁਸੀਂ ਫੇਸ ਤੇ ਕੀ ਲਾਉਨੇ ਆ ਕੁਝ ਨਹੀਂ ਲਾਉਂਦੀ ਐਦਾਂ ਦਾ ਮੇਰੇ ਨਾਲ ਫੇਸ ਦਾ 글로 ਹੀ ਐਦਾਂ ਦਾ ਐ ਠੀਕ ਆ ਮੈਨੂੰ ਲਾਲ ਦਾਲ ਬਹੁਤ ਜ਼ਿਆਦਾ ਪਸੰਦ ਆ ਲਾਲ ਦਾਲ ਭੇਜਿਆ ਕਰੋ ਠੀਕ ਆ ਮੈਨੂੰ ਮਿਲਣ ਆਉਣਾ ਤਾਂ ਤੁਸੀਂ ਆ ਸਕਦੇ ਆ ਮੈਂ ਤੁਹਾਨੂੰ ਨੰਬਰ ਸ਼ੇਅਰ ਕਰ ਦੂੰਗੀ ਤੁਸੀਂ ਆ ਜਾਓ ਪਹਿਲਾਂ ਮੈਨੂੰ ਫੋਲੋ ਕਰਿਆ ਕਰੋ ਬਹੁਤ ਸੜਦੇ ਆ ਮੇਰੇ ਤੇ ਸੜਨਦੇ ਉਹ ਜਿੰਨੀ ਦੁਨੀਆ ਸੜਦੀ ਐ ਲੋਕਾਂ ਦਾ ਤਾਂ ਦੁੱਧ ਨਹੀਂ ਵੇਖਦਾ ਮੇਰਾ ਪਾਣੀ ਵੇਖਦਾ ਐ ਉਹ ਵੀ ਮਹਿੰਗੇ ਦਾਮਾਂ 'ਚ ਗਿਰੇ ਨਾਰਮਲ ਵੀਡੀਓ ਐ ਨਾਰਮਲ ਵੀਡੀਓ ਐ ਇਹ 'ਚ ਕੀ ਐ ਇਹ 'ਚ ਨਾਰਮਲ ਵੀਡੀਓ ਐ ਇਹ ਨਾਰਮਲ ਵੀਡੀਓ ਹੈ ਨੰਬਰ ਦੇ ਦੂੰਗੀ ਮੈਂ ਤੁਹਾਨੂੰ ਇਦਾਂ ਦੇ ਲੋਕ ਪਾਈ ਜਾਂਦੇ ਆ ਕੀ ਗੱਲ ਇਹ ਕਿਹੜਾ ਤਰੀਕਾ ਹੈ ਇੱਜ ਤਾਂ ਦਾਤੇ ਲਾ ਕੇ ਮੈਂ ਤੁਹਾਨੂੰ ਨੰਬਰ ਦੇ ਦੂੰ ਨੰਬਰ ਦੇਣ ਤੋਂ ਮਤਲਬ ਕੀ ਗੱਲ ਬਈ ਤੂੰ ਵਪਾਰ ਕਰਨੇ ਕੋ ਉਹਨਾਂ ਦੇ ਨਾਲ ਜਦੋਂ ਇਸ ਕੰਮ ਚੋਂ ਕਮਾਈ ਕਰਨ ਦੀ ਆਦਤ ਹੀ ਪੈ ਗਈ ਤੇ ਫਿਰ ਕਿਸੇ ਕੋਠੇ ਵਾਲਾ ਨਾਲ ਗੰਡ ਸੱਡ ਕਰ ਲੋ ਜਾ ਕੇ ਸੌਖਾ ਰਹੂਗਾ ਕੰਮ ਅੰਦਰਖਾਤੇ ਕੰਮ ਚੱਲਦਾ ਜਾਇਆ ਕਰੂਗਾ ਇਹ ਤਾਂ ਆ ਵੀ ਲੋਕ ਚੱਲੇ ਜਾਂਦਾ ਵੀਰ ਨਾਰਮਲ ਵੀਡੀਓ ਕੋਈ ਖਾਸ ਹੈ ਲੋਕਾਂ ਦੇ ਧੀਆਂ ਪੁੱਤ ਖਰਾਬ ਨਾ ਕਰੋ ਬੀਬਾ ਜੀ ਪੰਜਾਬ ਦਾ ਬੇੜਾ ਕਰਕ ਨਾ ਕਰੋ ਮੈਂ ਅਫਸਰ ਹੋ ਕੇ ਤੇਰੇ ਮੂਰੇ ਹੱਥ ਜੋੜਦਾ ਖਾਲਾਕ ਤੇਰੀ ਔਕਾਤ ਨਹੀਂ ਮੈਂ ਤੇਰੇ ਮੂਰੇ ਹੱਥ ਜੋੜਾਂ ਪਰ ਮੈਂ ਪੰਜਾਬ ਦੇ ਉਹਨਾਂ ਬੱਚਿਆਂ ਦੀ ਖਾਤਰ ਆਉਣ ਵਾਲੀਆਂ نسلਾਂ ਦੀ ਖਾਤਰ ਪੰਜਾਬ ਦੀ ਖਾਤਰ ਪੰਜਾਬੀਅਤ ਦੀ ਖਾਤਰ ਮੈਂ ਫਿਰ ਵੀ ਤੇਰੇ ਮੂਰੇ ਨਾ ਚਾਹੁੰਦਾ ਹਾਂ ਤੇਰੇ ਮੂਰੇ ਹੱਥ ਜੋੜਦਾ ਬਖਸ਼ੋ ਪੰਜਾਬ ਨੂੰ ਤੁਸੀਂ ਜੇ ਨਹੀਂ ਰਹਿ ਸਕਦੇ ਨਾ ਕਿਸੇ ਉਹੋ ਜਿਹੀ ਜਗ੍ਹਾ ਚਲੀ ਜਾਓ ਜਿੱਥੇ ਉਹਨਾਂ ਜੀਜਾਂ ਦੀ ਪਰਮਿਸ਼ਨ ਹੈ ਨਾ ਬਰਬਾਦ ਕਰੋ ਪੰਜਾਬ ਦੀ ਧਰਤੀ ਨੂੰ ਨਿਕਲ ਜਾਓ ਇੱਥੋਂ ਹੋਰ ਤਰੀਕੇ ਹੈ ਨਹੀਂ ਰੋਟੀ ਖਾਣ ਦੇ ਚਲੋ ਕਿਤੇ ਜਾ ਕੇ ਕੋਠਿਆਂ ਨਾਲ ਗੰਡਸੰਡ ਕਰ ਲੋ ਜਾਓ ਦਿੱਲੀ ਜੀਵੀ ਰੋਣ ਤੇ ਚਲੇ ਜਾਓ ਬੈਠ ਜਾਓ ਜਾ ਕੇ ਉੱਥੇ ਕਰੀ ਜੋ ਜੋ ਜੀ ਕਰਦਾ ਉਹ ਥੇਰੀਆਂ ਵੱਡੀਆਂ ਮਾਰਕੀਟਾਂ ਪਈਆਂ ਵੱਡੇ ਸ਼ਹਿਰਾਂ ਦੇ ਵਿੱਚ ਜਾਓ ਉੱਥੇ 95% ਤੋਂ ਵੱਧ ਆਮ ਲੋਕ ਦੁਖੀ ਸੀ ਤੁਹਾਡੀਆਂ ਇਹਨਾਂ ਕਰਤੂਤਾਂ ਤੋਂ ਪਰ ਕੋਈ ਆਵਾਜ਼ ਨਹੀਂ ਉਠਾਰਿਆ ਸੀਗਾ ਤੇ ਜੇ ਆਵਾਜ਼ ਉੱਠ ਪਈ ਹੈ ਨਾ ਤਾਂ ਅੱਜ ਸਾਰਾ ਪੰਜਾਬ ਇਸ ਗੱਲ ਤੇ ਡਟਿਆ ਖੜਾ ਹੈ ਕਿ ਇਹ ਗੰਦ ਜਿਹੜਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ ਜਦੋਂ ਲੋਕਾਂ ਦਾ ਫੈਸਲਾ ਹੋ ਜਾਂਦਾ ਨਾ ਉੱਥੇ ਫਿਰ ਕੱਲ ਨੂੰ ਅਸੀਂ ਆਪਦੇ ਝੱਗੇ ਆਪਦੀਆਂ ਵਰਦੀਆਂ ਨਹੀਂ ਪੜਵਾਉਣੀਆਂ ਅਸੀਂ ਲੋਕਾਂ ਦੇ ਕੋਲੋਂ ਥੋੜੇ ਅਰਗਨੋਂ ਸਿਕਿਉਰਟੀਆਂ ਦੇ ਕੇ ਤੁਹਾਨੂੰ ਹੱਥ ਬਾਹਾਂ ਚ ਪਾਊਗਾ ਤੁਹਾਨੂੰ ਸਿਕਿਉਰਟੀ ਦਿੱਤੀ ਨਾ ਤੇ ਉਹਨੂੰ ਪਹਿਲਾਂ ਕਿਹੜੀ ਕਿਹੜੀ ਸਮਾਰਦੇ ਨੇ ਕਿ ਲੋਕ ਜਿਹੜੇ ਉਹਨਾਂ ਦੇ ਹੱਕ 'ਚ ਬੋਲੇ ਆ ਨਾ ਰੋਕਣ ਵਾਲਿਆਂ ਦੇ ਖਿਲਾਫ ਬੋਲੇ ਆ ਅਗਰ ਸੋਸ਼ਲ ਮੀਡੀਆ ਤੇ ਪੜਦੇ ਕਰ ਚੁੱਕੇ ਵੀ ਲੋਕਾਂ ਨੇ ਕਿੰਨਾ ਕੁ ਬਖਸ਼ਿਆ ਮਾਂ ਧੀ ਭੈਣ ਇੱਕ ਕਰਤੀ ਉਹਨਾਂ ਦੀ ਉਹਨਾਂ ਕੰਜਰਾਂ ਦੀ ਜਿਹੜੇ ਹਾਲੇ ਵੀ ਕਹਿੰਦੇ ਕਿ ਹਾਂ ਯਾਰ ਰੋਕਣ ਵਾਲੇ ਨੇ ਬਹੁਤ ਗਲਤ ਕੀਤਾ ਕੀ ਗਲਤ ਕੀਤਾ ਰੋਕਣ ਵਾਲੇ ਨੇ ਜਿਹਨੂੰ ਆਪਣੇ ਕਲਚਰ ਦੀ ਫਿਕਰ ਅਚੁੰਨੀ ਲਾ ਕੇ ਪਰਸ ਚਲਾਈ ਫਿਰ ਪਾਈ ਫਿਰਦੀ ਸੀ ਤੂੰ ਜਿਹਨੂੰ ਫਿਕਰ ਹੈ ਨਾ ਬੀਬਾ ਉਹਦਾ ਖੂਨ ਤੱਕ ਖੋਲੂਗਾ ਉਹਦਾ ਫੈਸਲੇ ਲਾਊਗਾ ਉਥੇ ਫਿਰ ਅਸੀਂ ਨਹੀਂ ਕਿੰਨਾ ਕੁ ਰੋਕਾਂਗੇ ਅਸੀਂ ਸਾਡੇ ਵੱਸ ਦਾ ਰੋਗ ਨਹੀਂ ਬੀਬਾ ਇਹ ਇੱਕ ਵਾਰੀ ਖਵਾ ਲਾ ਦੋ ਵਾਰੀ ਖਵਾ ਲਾ 100 ਵਾਰੀ ਖਵਾ ਲਾ 1000 ਵਾਰੀ ਖਵਾ ਲਾ 50000 ਵਾਰੀ ਖਵਾ ਲਾ ਕੋਈ ਸਿਕਿਉਰਿਟੀ ਤੇਰੇ ਵਾਸਤੇ ਮੈਂ ਆਪਦੇ ਡੀਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ ਮੈਂ ਉਹਦਾ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ ਮੈਂ ਆਪਦੇ ਮਾਨਯੋਗ ਡੀਏਜੀਓ ਸਾਹਿਬ ਨਾਲ ਵੀ ਗੱਲ ਕਰੂੰਗਾ ਤੇ ਇਸ ਤਰ੍ਹਾਂ ਦੀ ਕਿਸੇ ਸਿਕਿਉਰਿਟੀ ਵਾਸਤੇ ਹੱਥ ਜੋੜ ਕੇ ਬੇਨਤੀ ਕਿ ਸਾਨੂੰ ਨਾ ਕਿਓ ਜੀ ਸਾਡੀ ਮਜਬੂਰੀ ਅਸੀਂ ਨਹੀਂ ਦੇ ਸਕਦੇ ਮਰਦੇਓ ਕੱਲ ਮਰਦੇਓ ਅੱਜ ਮਰੋ ਸਾਨੂੰ ਕੋਈ ਗੱਲ ਨਹੀਂ ਮਾਫੀ ਮੰਗੋ ਕਹੜਾ ਛਡਾ ਲੋ ਨਾ ਵੀ ਨਹੀਂ ਵੀਰ ਮੈਂ ਨਾ ਮੰਗੋ ਲੱਛਣ ਤੁਹਾਡੇ ਮਾੜੇ ਆ ਫਿਰ ਇਹ ਧੌਣ ਚ ਕਿੱਲਾ ਅਗਲੇ ਨਹੀਂ ਰਹਿਣ ਦੇਣਗੇ ਜਿਹੜੇ ਅੜਗੇ ਤੁਹਾਡੇ ਖਿਲਾਫ ਜਿਹੜੀ ਗੈਰਤ ਤੁਹਾਡੇ ਤੁਹਾਡੇ ਸਾਹਮਣੇ ਖੜੀ ਹੋਗੀ ਨਾ ਕਿਹੜੀ ਅਣਖ ਤੁਹਾਡੇ ਸਾਹਮਣੇ ਖੜੀ ਹੋਗੀ ਉਹ ਫਿਰ ਕੋਈ ਗੱਲ ਨਹੀਂ ਤੁਹਾਡੇ ਕੋਲ ਮਾਫੀ ਵੇਲੇ ਕਵੇਲੇ ਕਦੇ ਜਾਣਾ ਹੀ ਐ ਮਤ ਸੋਚੋ ਕਿ ਧਰਮ ਸਿੰਘ ਬਰਾੜ ਜਿਹੜੀ ਕੁਰਸੀ ਤੇ ਬੈਠਾ ਐ ਇਸ ਕੁਰਸੀ ਤੋਂ ਤੈਨੂੰ ਕਿਸੇ ਕਿਸਮ ਦੀ ਤੈਨੂੰ ਜਾਂ ਥੋਡੇ ਵਰਗੀ ਕੈਟਾਗਰੀ ਦੇ ਜਿਹੜੇ ਹੋਰ ਬੰਦੇ ਆਉਣਗੇ ਮੇਰੀ ਡਿਕਸ਼ਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਨਹੀਂ ਮੇਰੀ ਡਾਇਰੀ 'ਚ ਕਿਤੇ ਨਹੀਂ ਲਿਖਿਆ ਮੇਰੀ ਜ਼ਿੰਦਗੀ ਦੇ ਵਿੱਚ ਕਿ ਥੋਡੇ ਵਰਗੇ ਨਲਾਇਕ ਲੋਕਾਂ ਨੂੰ ਸਿਕਿਉਰਿਟੀ ਤੱਕੀ ਸਿਕਿਉਰਿਟੀ ਦੇਣ ਦੇ ਕੀ ਸਿਕਿਉਰਿਟੀ ਬਾਰੇ ਸੋਚਿਆ ਵੀ ਜਾ ਸਕਦਾ ਐ ਇਹ ਚੀਜ਼ ਦਿਮਾਗ ਦੇ ਵਿੱਚੋਂ ਕੱਢ ਕੇ ਜਾ ਕੇ ਬਾਹਰ ਬੇਸ਼ੱਕ ਸ਼ਾਮ ਤੱਕ ਬੈਠੀ ਰਹੇ ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ ਮੇਰੇ ਵੱਲੋਂ ਥਾਣੇ ਤੋਂ ਬਾਹਰ ਨਿਕਲਦਿਆਂ ਤੈਨੂੰ ਕੋਈ ਖਤ ਮੈਨੂੰ ਕੋਈ ਟੈਨਸ਼ਨ ਨਹੀਂ ਉਸ ਗੱਲ ਦੀ ਜਿੱਥੇ ਸਾਡੀਆਂ ਸਿਕਿਉਰਟੀਆਂ ਦੇਣੀਆਂ ਬਣਨਗੀਆਂ ਜਿੱਥੇ ਸਾਨੂੰ ਲੱਗੂਗਾ ਕਿ ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਝ ਕੀਤਾ ਹੈ ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ ਹੈ ਇਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ ਹੈ ਉਥੇ ਸਿਕਿਉਰਟੀਆਂ ਦੇ ਦੇਂਗੇ ਉਥੇ ਅਸੀਂ ਆਪਣੀ ਜਾਨ ਵੀ ਲਾ ਦੇਗੇ ਵੀਰੇ ਜਿੱਤੇ ਉਮੀਦ ਹੈ ਉੱਥੇ ਆਉਣਾ ਹੁਣ ਫਿਰ ਅਸੀਂ ਕਿੱਥੇ ਜਾ ਅਗੇ ਕੰਜਰਪੁਰੇ ਕਰਕੇ ਉਮੀਦ ਨਹੀਂ ਹੁੰਦੀ ਹੁਣ ਕਿੱਥੇ ਜਾ ਅਗੇ ਅਸੀਂ ਮੈਂ ਸਾਫ ਸਾਬਦਾਂ ਚ ਕਹਣਾ ਕਿ ਕੰਜਰਪੁਰੇ ਨੂੰ ਸਿਕਿਉਰਟੀਆਂ ਦੇਣ ਦਾ ਠੇਕਾ ਨਹੀਂ ਲਿਆ ਪੁਲਿਸ ਨੇ ਮੈਨੂੰ ਨਹੀਂ ਪਤਾ ਸਾਡੇ ਵੀ ਬੱਚੇ ਬੈਠੇ ਰਹਿਣਾ ਬਾਈ ਕੋਈ ਗੱਲ ਨਹੀਂ ਬੈਠੇ ਰਹਿ ਜੇ ਤੂੰ ਸੋਚੇ ਵੀ ਤੂੰ ਤੈਨੂੰ ਇੱਥੇ ਸਾਡੇ ਥਾਣੇ ਦੀ ਚਾਰਦਵਾਰੀ ਜਾਂਦਾ ਤੂੰ ਇੱਥੇ ਘਰਾਤਾਂ ਕੱਢ ਲੈਗੀ ਉਹ ਚੀਜ਼ਾਂ ਨਹੀਂ ਹੋਣੀਆਂ 5 ਵਜੇ ਤੋਂ ਬਾਅਦ ਤੈਨੂੰ ਥਾਣੇ ਤੋਂ ਬਾਹਰ ਨਿਕਲਣਾ ਪੈਣਾ ਜਿੱਥੇ ਮਰਜੀ ਜਾਂ ਜਿੱਥੇ ਮਰਜੀ ਨਾ ਜਾਂ ਏਡੀ ਮਹਿੰਗੀ ਗੱਡੀ ਲਈ ਫਿਰਦੀਆਂ ਲੋਕਾਂ ਦੇ ਧੀਆ ਪੁੱਤ ਖਰਾਬ ਕਰ ਕਰਕੇ ਸੋਸ਼ਲ ਮੀਡੀਆ ਤੇ ਸ਼ੀਰ ਰੀਲ ਲਾ ਬਾਬਾ ਕੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਸ਼ਰਮ ਲਾ ਕੇ ਕੱਪੜੇ ਲਾ ਕੇ ਇੱਜਤਾਂ ਦਾਤੇ ਲਾ ਕੇ ਲੋਕਾਂ ਨੂੰ ਗੰਦੇ ਗੰਦੇ ਮੰਦੇ ਪੁੱਠੇ ਸਿੱਧੇ ਇਸ਼ਾਰੇ ਕਰਕੇ ਲੋਕਾਂ ਨੂੰ ਉਕਸਾ ਕੇ ਮੈਂ ਨੰਬਰ ਦੇ ਦੂੰਗੀ ਮੈਂ ਦੇਖੇ ਤੇਰਾ ਸਾਰਾ ਕੁਝ ਫਾਲੋ ਕਰ ਲੋ ਫਾਲੋ ਕਰ ਲੋ ਫਟਾਫਟ ਕਰ ਲੋ ਫਾਲੋ ਇਹਨੂੰ ਸ਼ਰੀ ਦੇਵੀ ਨੂੰ ਰਾਮ ਸਿੰਘ ਹਾਂਜੀ ਸਰ ਬਾਰ ਬਿਠਾਓ ਇਹਨੂੰ ਨੈਕਸਟ ਭੇਜੋ ਕੌਣ ਹੈ ਠੀਕ ਹੈ ਬੀਬਾ ਜਦ ਤੱਕ ਮਰਜੀ ਬੈਠੇ ਰਹੇ ਕੋਈ ਸਿਕਿਉਰਟੀ ਨਹੀਂ ਕੋਈ ਕੁਛ ਨਹੀਂ ਕਰੇ ਨੀ ਅੱਖੇ ਲੱਗ ਜਾਓ ਤੁਸੀਂ ਪਲੀਜ਼ ਕੋਈ ਅੱਖੇ ਨੂੰ ਤੁਸੀਂ ਅੱਖੇ ਲੱਗ ਦਿਓ ਜੀ ਮਾਫੀ ਮੰਗੋ ਤੇ ਖੜਾ ਛਡਾ ਲਓ ਆਪਣਾ ਠੀਕ ਹੈ ਅਗੇ ਤੋਂ ਤੌਬਾ ਕਰੋ ਮੰਦਰ ਜਾਂਦੇ ਹੋ ਵਸੀਤ ਜਾਂਦੇ ਹੋ ਗੁਰਦੁਆਰਾ ਸਾਹਿਬ ਜਾਂਦੇ ਹੋ ਉੱਥੇ ਜਾਇਆ ਕਰੋ ਹੱਕ ਦੀ ਕਮਾ ਕੇ ਖਾਓ ਬੇਸ਼ੱਕ ਧਿਆੜੀ ਕਰਕੇ ਖਾ ਲਓ ਸੋਸ਼ਲ ਮੀਡੀਆ ਦੇ ਹੋਰ ਬਹੁਤ ਤਰੀਕੇ ਬੀਬਾ ਚੰਗੇ ਕੰਮ ਕਰਕੇ ਬਹੁਤ ਤਰੀਕੇ ਐ ਸਮਾਜ ਨੂੰ ਸੇਧ ਦੇ ਕੇ ਬਹੁਤ ਤਰੀਕੇ ਐ ਜੇ ਲੋਕ ਤੁਹਾਨੂੰ ਫਾਲੋ ਕਰਦੇ ਆ ਨਾ ਤਾਂ ਚੰਗੀਆਂ ਚੀਜ਼ਾਂ ਲੋਕਾਂ ਨਾਲ ਗੱਲਾਂ ਕਰਕੇ ਤੁਸੀਂ ਕੋਸ਼ਿਸ਼ ਕਰੋ ਬੇਸ਼ੱਕ ਚਾਰ ਪੈਸੇ ਘੱਟ ਕਮਾ ਲਓ ਗੰਦਬੰਦ ਕਰੋਗੇ ਤਾਂ ਸਾਨੂੰ ਉਸ ਗੱਲ ਦੀ ਕੋਈ ਟੈਨਸ਼ਨ ਨਹੀਂ ਕੋਈ ਫਿਕਰ ਨਹੀਂ ਕਿ ਜਿੱਥੇ ਮਰਜੀ ਮਰੋ ਜਾ ਕੇ ਸਿਕਿਉਰਟੀਆਂ ਦੇ ਹੋਏ ਇਹਨਾਂ ਨੂੰ ਕਦੇ ਗਏ ਆਗੇ ਕਦੇ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਆਗੇ ਰਾਮ ਸਿੰਘ ਧਿਆਰ ਰੱਖੀ ਇਹਦਾ ਇਹਨੂੰ ਤੋੜਨ ਦੀ ਕੋਸ਼ਿਸ਼ ਕਰੋ ਠੀਕ ਹੈ ਠੀਕ ਹੈ ਉਹਨੂੰ ਸਾਫ਼ ਜਵਾਬ ਜਵਾਬ ਹੈ ਠੀਕ ਹੈ ਉਹਨੂੰ ਕੋਈ ਵੀ ਬੀਬਾ ਜਾਵਦਾ ਜਿੱਥੇ ਜਾਣਾ ਠੀਕ ਹੈ ਉਹਨੂੰ ਕ ਉੱਤੇ ਜਾ ਕੇ ਪੇਸ਼ ਹੋ ਜਾ ਸਕਿਉਰਟੀ ਮਿਲਦੀ ਲੈ ਲੈ ਜਾ ਕੇ ਸਾਡੇ ਥਾਣੇ ਕੋਈ ਸਿਕਿਉਰਟੀ ਨਹੀਂ ਤੇਰੇ ਵਾਸਤੇ ਠੀਕ ਹੈ ਅਸੀਂ ਆਪਦੇ ਮੁਲਾਜ਼ਮ ਆਪਦੇ ਮੁਲਾਜ਼ਮ ਉਹਨਾਂ ਦੇ ਪਰਿਵਾਰ ਆ ਆਰਾਮ ਸਿੰਘ ਆਪਣੇ ਅਸੀਂ ਉਹਨਾਂ ਦੀਆਂ ਜਾਨਾਂ ਜੋਖਮ ਚ ਥੋੜੋ ਪਾ ਸਕਦੇ ਹਾਂ ਇੰਨਾ ਲੋਕਾਂ ਨੇ ਬੇੜਾ ਗਰਖ ਕਰਨ ਦਾ ਠੇਕਾ ਲਿਆ ਹੋਇਆ ਆਉਣ ਵਾਲੀਆਂ ਨਸਲਾਂ ਦਾ ਆਉਣ ਵਾਲੀਆਂ ਪੀੜੀਆਂ ਦਾ ਤੇ ਪੰਜਾਬ ਦਾ ਤੇ ਰੋਕਣ ਵਾਲਾ ਇਹਨਾਂ ਲੋਕਾਂ ਨੂੰ ਚਾਹੀਦਾ ਸੀਗਾ ਤੇ ਜੇ ਅਜੋ ਅਵਾਜ਼ ਉੱਠੀ ਹੈ ਨਾ ਤੇ ਆਪਾਂ ਇਹ ਚੀਜ਼ਾਂ ਕਰਨ ਲੱਗ ਪਏ ਅੱਜ ਇਹਨਾਂ ਕੰਜਰਾਂ ਨੂੰ ਸਿਕਿਉਰਟੀਆਂ ਦੇਣ ਲੱਗ ਪਏ ਤਾਂ ਹੋਰ ਚਾਂਬਲ ਜਾਣਗੇ ਬਿਲਕੁਲ ਜੀ ਕਿੱਥੇ ਕਿੱਥੇ ਸਿਕਿਉਰਟੀਆਂ ਯਾਰ ਸਾਡੇ ਮੁਲਾਜ਼ਮਾਂ ਦੀ ਜਾਨ ਥੋੜੋ ਖਤਰੇ 'ਚ ਪਾ ਸਕਦੇ ਆਂ ਸੀ ਬਿਲਕੁਲ ਠੀਕ ਆ ਰਾਮ ਸਿੰਘ ਠੀਕ ਹੈ ਨੈਕਸਟ ਬਲਾਉ ਕੌਣਾ ਠੀਕ ਹੈ ਕਿਹੜੀ ਪਾਰਟੀ ਆ ਜੇ ਉਹਨੂੰ ਉਹਨੂੰ ਦਫਾ ਕਰੋ ਉਹਨੂੰ ਭੇਜਣ ਦੀ ਕੋਸ਼ਿਸ਼ ਕਰੋ ਬੈਠੀ ਨਾ ਰਹੇ ਸ਼ਾਮ ਤੱਕ ਉਹ ਜਦੋਂ ਨੂੰ ਮੈਂ ਬਾਹਰ ਨਿਕਲਣਾ ਨਾ ਮੈਨੂੰ ਦਿਸਣੀ ਨਹੀਂ ਚਾਹੀਦੀ ਠੀਕ ਹੈ ਸਰ ਬਲਾਉ ਅਗਲੇ